ਕਹਿੰਦਾ ਮੇਰੇ ਵਾਸਤੇ ਪੁਰਾਣਾ ਸਾਲ ਵੀ ਉੱਦਾਂ ਦਾ ਤੇ ਨਵਾਂ ਸਾਲ ਵੀ ਉੱਦਾਂ ਦਾ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਆ, ਪਰ ਉਹ ਲੱਤਾਂ ਤੋਂ ਹੈਂਡੀਕੈਪ ਹੈ, ਪਰ ਮਿਹਨਤ ਕਰਦੇ, ਚਾਹ ਦੀ ਦੁਕਾਨ ਕਰਦੇ।
ਨਵਾਂ ਸਾਲ ਮੇਰੇ ਲਈ ਉਹ ਪੁਰਾਣਾ ਵੀ ਉਹੋ ਜਿਹਾ, ਨਵਾਂ ਵੀ ਉਹੋ ਜਿਹਾ, ਮਿਹਨਤ ਕਰਕੇ ਖਾਣੀ ਹੈ। ਮਤਲਬ ਕਿਸੇ ਨੇ ਸਾਨੂੰ ਕਿਹੜੀ ਕੋਈ ਮੈਂ ਦੇ ਕੇ ਜਾਣੀ ਹੈ। ਤੇ ਮਤਲਬ ਚੰਗਾ ਲੱਗਦਾ ਮੈਨੂੰ ਮਿਹਨਤ ਕਰਨ 'ਚ ਇਹ ਆ ਵੀ ਸੌਖੀ ਨੀਂਦ ਆਉਂਦੀ ਹੈ, ਵਧੀਆ ਵਾ। ਨਹੀਂ ਤੇ ਵੇਖੀਦਾ ਕਈ ਮੰਗਦੇ ਵੀ ਹੈ ਚੰਗੇ ਭਲੇ ਵੀ। ਮਤਲਬ ਨਾਲ ਦੀ ਮੇਰੀ ਵੀ ਹੈਂਡੀਕੈਪ ਹੈ, ਤਾਂ ਮਤਲਬ ਵੀ ਇੱਦਾਂ ਤੁਰ ਫਿਰ ਕੇ ਜਿੱਦਾਂ ਥੱਲੇ ਕੰਮ ਕੁਮ ਕਰਨਾ ਘਰ ਦਾ ਕਰਦੇ ਆ, ਫਿਰ ਵੀ ਅਸੀਂ ਖੁਸ਼ ਹਾਂ ਮਤਲਬ ਇੰਨੇ ਵਿੱਚ ਵੀ ਮਿਹਨਤ ਕਰਕੇ ਕੰਮ। ਇਹ ਹੈ ਵੀ ਚਲੋ ਮੈਨੂੰ ਇਹ ਗੱਲ 'ਚ ਵੀ ਆਪਣੀ ਮਿਹਨਤ ਕਰਨ 'ਚ ਮੈਨੂੰ ਜਿੰਨਾ ਮਜ਼ਾ ਨਾ, ਉਹਨਾਂ ਮੈਨੂੰ ਇਹ ਨਹੀਂ ਵੀ ਮੰਗ ਕੇ ਨਹੀਂ ਹੈਗਾ।
ਠੰਡ ਦੇ ਵਿੱਚ ਤੁਸੀਂ ਬਾਹਰ ਬਹਿ ਕੇ ਕੰਮ ਕਰਦੇ ਪਏ ਹੋ, ਉੱਪਰੋਂ ਹੈਂਡੀਕੈਪ ਵੀ ਹੋ ਤੁਸੀਂ, ਔਰ ਤੁਸੀਂ ਕਹਿੰਦੇ ਸਾਡੀ ਵਾਈਫ ਵੀ ਹੈਂਡੀਕੈਪ ਹੈ, ਫਿਰ ਇੱਕ ਮਿਹਨਤ ਕਰਨਾ।
ਹਾਂਜੀ, ਮਿਹਨਤ ਕਰਨੀ ਮਿਹਨਤ ਕਰਕੇ ਕਿਸੇ ਨੇ ਮਿਲਣਾ, ਘਰ ਬੈਠਿਆਂ ਕਿਸੇ ਨੇ ਕੁਛ ਨਹੀਂ ਦੇਣਾ ਹੈਗਾ। ਵੀ ਕੰਮ ਕੀਤਾ ਮੈਨੂੰ ਆਲਸ ਪੁਣਾ ਨਹੀਂ ਹੈਗਾ ਵੀ ਮੈਂ ਕੰਮ ਨਹੀਂ ਕਰਨਾ ਹੈਗਾ। ਮਤਲਬ ਮਿਹਨਤ ਕਰਕੇ ਜੋ ਸੁੱਖ ਬੰਦੇ ਨੂੰ ਖਾਣ ਪੀਣ ਦਾ ਮਿਲਦਾ ਨਾ, ਉਹ ਨਹੀਂ ਮਿਲ ਸਕਦਾ।
ਤੁਸੀਂ ਦੇਖਦੇ ਹੋ The Summer News, ਜਿੱਥੇ ਲੋਕੀ ਨਵਾਂ ਸਾਲ ਮਨਾਉਣ ਹੋਟਲਾਂ 'ਚ ਜਾਂਦੇ ਨੇ ਜਾਂ ਕਿਤੇ ਹਿਮਾਚਲ 'ਚ ਘੁੰਮਣ ਜਾਂਦੇ ਨੇ, ਉੱਥੇ ਇੱਕ ਬਟਾਲਾ ਦੇ ਵਿੱਚ ਇੱਕ ਨੌਜਵਾਨ ਹੈ ਜਿਹੜਾ ਆਪਣੀ ਦੁਕਾਨ 'ਤੇ ਬਹਿ ਕੇ ਹੀ ਨਵਾਂ ਸਾਲ ਉਹਨੇ ਵੇਖਣਾ ਹੈ। ਕਹਿੰਦਾ ਮੇਰੇ ਵਾਸਤੇ ਪੁਰਾਣਾ ਸਾਲ ਵੀ ਉੱਦਾਂ ਦਾ ਤੇ ਨਵਾਂ ਸਾਲ ਵੀ ਉੱਦਾਂ ਦਾ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ, ਪਰ ਉਹ ਲੱਤਾਂ ਤੋਂ ਹੈਂਡੀਕੈਪ ਹੈ, ਪਰ ਮਿਹਨਤ ਕਰਦੇ, ਚਾਹ ਦੀ ਦੁਕਾਨ ਕਰਦੇ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਠੀਕ ਆ ਸਰ।
ਕੀ ਨਾਮ ਤੁਹਾਡਾ?
ਸੋਨੂੰ।
ਕੀ ਲੱਗਦਾ ਨਵੇਂ ਸਾਲ 'ਚ ਤੇ ਪੁਰਾਣੇ ਸਾਲ 'ਚ ਤੁਹਾਨੂੰ?
ਨਵਾਂ ਸਾਲ ਮੇਰੇ ਲਈ ਉਹ ਪੁਰਾਣਾ ਵੀ ਉਹੋ ਜਿਹਾ, ਨਵਾਂ ਵੀ ਉਹੋ ਜਿਹਾ, ਮਿਹਨਤ ਕਰਕੇ ਖਾਣੀ ਹੈ। ਮਤਲਬ ਕਿਸੇ ਨੇ ਸਾਨੂੰ ਕਿਹੜੀ ਕੋਈ ਮੈਂ ਦੇ ਕੇ ਜਾਣੀ ਹੈ। ਤੇ ਮਤਲਬ ਚੰਗਾ ਲੱਗਦਾ ਮੈਨੂੰ ਮਿਹਨਤ ਕਰਨ 'ਚ ਇਹ ਆ ਵੀ ਸੌਖੀ ਨੀਂਦ ਆਉਂਦੀ ਹੈ, ਵਧੀਆ ਵਾ। ਨਹੀਂ ਤੇ ਵੇਖੀਦਾ ਕਈ ਮੰਗਦੇ ਵੀ ਹੈ ਚੰਗੇ ਭਲੇ ਵੀ, ਪਰ ਸਕੂਨ ਹੈ ਮੈਨੂੰ ਇਹ ਕੰਮ ਦੇ ਵਿੱਚ ਵੀ, ਕੋਈ ਗੱਲ ਨਹੀਂ ਹੈਗੀ, ਦਿੱਕਤ ਨਹੀਂ ਹੈਗੀ। ਮਤਲਬ ਨਾਲ ਦੀ ਮੇਰੀ ਵੀ ਹੈਂਡੀਕੈਪ ਹੈ, ਤਾਂ ਮਤਲਬ ਵੀ ਇੱਦਾਂ ਤੁਰ ਫਿਰ ਕੇ ਜਿੱਦਾਂ ਥੱਲੇ ਕੰਮ ਕੁਮ ਕਰਨਾ ਘਰ ਦਾ ਕਰਦੇ ਆ, ਫਿਰ ਵੀ ਅਸੀਂ ਖੁਸ਼ ਹਾਂ ਮਤਲਬ ਇੰਨੇ ਵਿੱਚ ਵੀ ਮਿਹਨਤ ਕਰਕੇ ਕੰਮ।
ਗੁਜ਼ਾਰਾ ਹੋ ਜਾਂਦਾ ਇਹਦੇ ਵਿੱਚ?
ਗੁਜ਼ਾਰਾ ਕਰਨਾ ਪੈਂਦਾ, ਕੀ ਕਰੀਏ ਹੁਣ ਫਿਰ, ਸਿਸਟਮ ਚਲਾਉਣਾ ਹੀ ਪੈਂਦਾ ਵਾ। ਕਹਿੰਦੇ ਹੁਣ ਮੰਗਿਆ ਕਹਿੰਦੇ ਦੇ ਥੋੜ੍ਹਾ ਦੇਣਾ। ਇਹ ਹੈ ਵੀ ਚਲੋ ਮੈਨੂੰ ਇਹ ਗੱਲ 'ਚ ਵੀ ਆਪਣੀ ਮਿਹਨਤ ਕਰਨ 'ਚ ਮੈਨੂੰ ਜਿੰਨਾ ਮਜ਼ਾ ਨਾ, ਉਹਨਾਂ ਮੈਨੂੰ ਇਹ ਨਹੀਂ ਵੀ ਮੰਗ ਕੇ ਨਹੀਂ ਹੈਗਾ।
ਦੇਖਿਆ ਜਾਏ ਕਿ ਚਾਹ ਦੇ ਕੰਮ 'ਚ ਲੋਕਾਂ ਨੂੰ ਚਾਹ ਵੀ ਦੇਣ ਜਾਣਾ ਪੈਂਦਾ ਵਾ, ਫਿਰ ਉਹ ਕਿਸ ਤਰ੍ਹਾਂ ਕੀਤਾ?
ਹਾਂਜੀ ਹਾਂਜੀ, ਉਹ ਮੇਰਾ ਭਰਾ ਹੈਗਾ ਛੋਟਾ, ਫਿਰ ਉਹ ਚੱਲ ਜਾਂਦਾ।
ਗੁਜ਼ਾਰਾ ਹੋ ਜਾਂਦਾ ਇਹਦੇ ਨਾਲ ਚੰਗਾ?
ਕਰਨਾ ਪੈਂਦਾ, ਹੋ ਤੇ ਨਹੀਂ ਚਲੋ ਜਾਂਦਾ, ਫਿਰ ਕਰਨਾ ਤੇ ਪੈਂਦਾ ਹੀ ਹੈ। ਫਿਰ ਵੀ ਖੁਸ਼ ਹੋਇਆ ਇੰਨੇ 'ਚ ਵੀ ਆਪਣਾ ਕਰਕੇ ਖਾਣ ਦੇ।
ਠੰਡ ਦੇ ਵਿੱਚ ਤੁਸੀਂ ਬਾਹਰ ਬਹਿ ਕੇ ਕੰਮ ਕਰਦੇ ਪਏ ਹੋ, ਉੱਪਰੋਂ ਹੈਂਡੀਕੈਪ ਵੀ ਹੋ ਤੁਸੀਂ, ਔਰ ਤੁਸੀਂ ਕਹਿੰਦੇ ਸਾਡੀ ਵਾਈਫ ਵੀ ਹੈਂਡੀਕੈਪ ਹੈ, ਫਿਰ ਇੱਕ ਮਿਹਨਤ ਕਰਨਾ।
ਹਾਂਜੀ, ਮਿਹਨਤ ਕਰਨੀ ਮਿਹਨਤ ਕਰਕੇ ਕਿਸੇ ਨੇ ਮਿਲਣਾ, ਘਰ ਬੈਠਿਆਂ ਕਿਸੇ ਨੇ ਕੁਛ ਨਹੀਂ ਦੇਣਾ ਹੈਗਾ। ਕਿਉਂਕਿ ਮੈਂ ਜਦੋਂ ਇੱਥੇ ਵੀ ਨਹੀਂ ਨਾ, ਆਪਣੇ ਭਰਾ ਮੇਰਾ ਵੱਡਾ ਇੱਥੇ ਕੰਮ ਕਰਦਾ ਹੁੰਦਾ ਪਹਿਲਾਂ, ਉਹਦੇ ਤੋਂ ਪਹਿਲਾਂ ਮੈਂ ਫੁੱਟਬਾਲ ਵੀ ਸੀਂਦਾ ਰਿਹਾ ਵਾਂ ਘਰੇ ਬਹਿ ਕੇ। ਮਤਲਬ ਵਿਹਲੇ ਨਹੀਂ ਰਹੇ ਹੈਗੇ ਵੀ ਕੰਮ ਕੀਤਾ, ਮੈਨੂੰ ਆਲਸਪੁਣਾ ਨਹੀਂ ਹੈਗਾ ਵੀ ਮੈਂ ਕੰਮ ਨਹੀਂ ਕਰਨਾ ਹੈਗਾ। ਮਤਲਬ ਮਿਹਨਤ ਕਰਕੇ ਜੋ ਸੁੱਖ ਬੰਦੇ ਨੂੰ ਖਾਣ ਪੀਣ ਦਾ ਮਿਲਦਾ ਨਾ, ਉਹ ਨਹੀਂ ਮਿਲ ਸਕਦਾ।
ਇੱਕ ਨਵਾਂ ਸਾਲ ਚੜ੍ਹ ਰਿਹਾ ਹੈ, ਤੁਹਾਡੇ ਵਾਸਤੇ ਨਵਾਂ ਸਾਲ ਕਿੱਥੇ ਮਨਾਇਆ ਜਾਊਗਾ?
ਹਾਂਜੀ। ਸਾਡੇ ਵਾਸਤੇ ਨਵਾਂ ਸਾਲ ਇੱਥੇ ਹੀ ਮਨਾਇਆ ਜਾਣਾ ਵਾ, ਕਿਉਂਕਿ ਇਹੋ ਹੀ ਸਾਡੀ ਰੋਟੀ ਹੈ, ਇੱਥੋਂ ਹੀ ਖਾਣਾ ਵਾ, ਇਹੋ ਹੀ ਸਾਨੂੰ ਸਾਰੇ ਸੁੱਖ ਦੇਣ ਦੀ ਚੀਜ਼, ਇਹੋ ਦੁਕਾਨਦਾਰੀ ਜਿਹੜੀ ਇਹੋ ਹੀ ਸਾਡੇ ਲਈ ਨਵਾਂ ਸਾਲ ਹੈ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਮੇਰੇ ਦੋ ਭਰਾ ਆ ਅਸੀਂ ਤੇ ਤਿੰਨ ਜਣੇ ਅਸੀਂ, ਤੇ ਮੈਂ ਵੀ ਵਿਆਹਿਆ ਵਾ, ਇੱਕ ਕੁਆਰਾ ਵਾ ਨਿੱਕਾ, ਵੱਡਾ ਵਿਆਹਿਆ ਵਾ। ਡੈਡੀ ਹੈ ਮੇਰਾ, ਮੰਮੀ ਹੁਣਾਂ ਦੀ ਡੈੱਥ ਹੋ ਗਈ।
ਫਿਰ ਦੁੱਧ ਦੱਧ ਲਿਆਉਣ ਦਾ ਕੋਈ ਤੰਗੀ ਉਹ ਕਿਸ ਤਰ੍ਹਾਂ ਫਿਰ ਗੁਜ਼ਾਰਾ ਕਰਦੇ ਉਹਨਾਂ?
ਉਹ ਮੈਂ ਸਵੇਰੇ ਜਦੋਂ ਆਉਂਦਾ ਉਦੋਂ ਲੈ ਆਈਦਾ ਵਾ ਸੌਦਾ ਸਾਰਾ ਇਹਦੇ ਉੱਤੇ ਰੱਖ ਕੇ ਨਾਲ ਹੀ। ਮੁੜ ਕੇ ਫਿਰ ਲਾਗੋਂ ਜਦੋਂ ਇਹਨੇ ਆ ਜਾਣਾ ਹੁੰਦਾ ਵਾ ਨਿੱਕੇ ਨੇ, ਉਦੋਂ ਫਿਰ ਇਹ ਜਾ ਕੇ ਲਿਆ ਆਉਂਦਾ ਦੁੱਧ, ਦੁੱਧ ਵੀ ਜੇ ਕੁਛ ਵੀ ਲਿਆਉਣਾ, ਚਾਹ ਚੂਹ ਵੀ ਬਣਾਉਣੀ ਹੈ ਫੜਾ।
ਦੇਖਿਆ ਦੇਖਿਆ ਜਾਏ ਤੇ ਫਿਰ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਤੁਹਾਨੂੰ ਕਿ ਨਹੀਂ?
ਸਰਕਾਰ ਵੱਲੋਂ ਉਹ ਜਿਹੜੀ ਪੈਨਸ਼ਨ ਲੱਗੀ 1500, ਚਾਹੇ ਉਹ ਉਹਦੀ ਸਾਹਿਬ ਹੋਣਾ ਨੇ ਉਹ ਜਿਹੜਾ ਖੋਲ੍ਹਿਆ ਮਹੀਨੇ ਵਾਲਾ, ਉਹ ਬੜੀ ਵਧੀਆ, ਉਹ ਵੀ ਬੜੀ ਸੇਵਾ ਕਰਦੇ ਆ ਨਾ, ਤੇ ਉਹਨਾਂ ਨੇ ਖੋਲ੍ਹਿਆ, ਉਹ ਵੀ 400 ਰੁਪਈਆ ਉਹਨੂੰ ਮਹੀਨੇ ਹਰ ਪਰ ਮਹੀਨੇ ਮਿਲਦਾ ਹੀ ਮਿਲਦਾ।
ਸਵੇਰ ਨੂੰ ਕਿੰਨੇ ਵਜੇ ਆਉਂਦੇ ਤੁਸੀਂ?
ਸਵੇਰੇ ਮੈਂ 7 ਵਜੇ ਆ ਜਾਣਾ, 7, 7:15।
ਧੁੰਦ ਦੇ ਵਿੱਚ ਆਏ ਤੇ ਕਿੰਨੇ ਵਜੇ ਜਾਂਦੇ ਇੱਥੋਂ ਫਿਰ?
ਧੁੰਦ ਵਿੱਚ ਹੀ ਆਉਣਾ ਹੀ ਪੈਂਦਾ, ਕੀ ਕਰਾਂ। 6-7 ਵੱਜ ਜਾਂਦੇ ਆ, 7 ਦੇ ਵੱਜ ਹੀ ਜਾਂਦੇ।
ਤੁਹਾਡਾ ਵੀ ਦਿਲ ਕਰਦਾ ਹੋਏਗਾ ਵੀ ਘਰ ਬਹਿ ਕੇ ਨਵਾਂ ਸਾਲ ਵੇਖਿਆ ਜਾਵੇ।
ਜੀ ਕਰਦਾ, ਇਹ ਕਈ ਵੇਲੇ ਮਨ 'ਚ ਸੋਚੀਦਾ ਵੀ ਹੈ ਕਿ ਤੁਰਦੇ ਫਿਰਦੇ ਬੰਦੇ ਨੂੰ ਵੇਖਣਾ ਵੀ ਕੋਈ ਕਿਤੇ ਗਿਆ, ਕੋਈ ਕਿਤੇ, ਪਰ ਫਿਰ ਉਹ ਮਨ ਦੇ ਵਿੱਚ ਬਣਾ ਲਈਦਾ ਵੀ ਨਹੀਂ, ਸਾਡੇ ਲਈ ਜੇ ਵੀ ਹੈ ਉਹੀ ਹੈ, ਬਾਹਰ ਹੀ ਹੈ ਇੱਕ ਹਿਸਾਬ ਦੇ, ਫਿਰਨ ਤੁਰ ਨਹੀਂ ਰਹੇ।
ਜ਼ਿੰਦਗੀ ਤੋਂ ਖੁਸ਼ ਹੋ ਕਿ ਨਹੀਂ ਤੁਸੀਂ?
ਨਹੀਂ, ਮੈਂ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਖੁਸ਼ ਵਾਂ। ਜਿਹੜਾ ਬੰਦਾ ਮਿਹਨਤ ਕਰਕੇ ਖਾਂਦਾ ਨਾ, ਉਹ ਜ਼ਿਆਦਾ ਖੁਸ਼ ਕਿਉਂ ਨਹੀਂ ਹੋ ਸਕਦਾ? ਮੈਂ ਆਪਣੇ ਆਪ ਨੂੰ ਹੈਂਡੀਕੈਪ ਗਿਣਦਾ ਨਹੀਂ ਅਸਲ 'ਚ। ਮੈਂ ਆਪਣੇ ਆਪ ਨੂੰ ਹੈਂਡੀਕੈਪ ਗਿਣਦਾ ਨਹੀਂ, ਮੈਂ ਸਮਝਦਾ ਵੀ ਮੈਂ ਠੀਕ ਹੀ ਹਾਂ ਜਿੱਥੇ ਵੀ।
ਮਿਹਨਤ ਕਰਦੇ ਪਏ ਤੁਸੀਂ।
ਮਿਹਨਤ ਕਰਦੇ ਪਏ, ਬੜੀ ਵਧੀਆ, ਬੜੇ ਵਧੀਆ।
ਤੁਹਾਡੇ ਵਾਸਤੇ ਇੱਥੇ ਹੀ ਨਵਾਂ ਸਾਲ ਹੈ।
ਇਹੋ ਹੀ ਹੈ ਮੇਰੇ ਵਾਸਤੇ, ਇਹੋ ਨਵਾਂ ਸਾਲ ਹੈ। ਜਿੱਥੋਂ ਰੋਟੀ ਖਾਣੀ ਹੈ ਇਹੋ ਨਵਾਂ ਸਾਲ ਹੈ, ਪੁਰਾਣਾ ਵੀ ਇਹੋ, ਨਵਾਂ ਵੀ ਇਹੋ ਹੈ।
ਇੱਕ ਬੱਚਾ ਤੁਹਾਡਾ ਛੋਟਾ ਹੈ, ਉਹ ਪੜ੍ਹਦਾ?
ਹਾਂਜੀ, 6, 7.5 ਵਾਲੇ, ਹਾਂਜੀ, ਪੜ੍ਹਦੇ।
ਉਹ ਫਿਰ
ਉਹ ਵੀ ਖਰਚਾ ਇੱਦਾਂ ਹੀ ਚਲਾਉਣਾ ਹੀ ਪੈਂਦਾ, ਕੀ ਕਰੀਏ, ਸਾਰਾ ਕੁਝ ਕਰਨਾ ਪੈਂਦਾ, ਇੱਥੋਂ ਹੀ ਕਰਨਾ।
ਚਾਹ ਦੇ ਕੰਮ ਤੋਂ।
ਚਾਹ ਦੇ ਕੰਮ ਹੀ ਆ ਬਸ ਇਹੋ ਹੀ।
ਤੁਹਾਡੇ ਵਾਸਤੇ ਨਵਾਂ ਸਾਲ ਇੱਥੇ ਹੀ ਹੈ।
ਇੱਥੇ ਹੀ ਹੈ ਜੀ ਨਵਾਂ ਸਾਲ ਇਹੋ ਹੀ।
ਇਹ ਸੁਣਿਆ ਤੁਸੀਂ ਇਹਨਾਂ ਨੂੰ, ਇਹਨਾਂ ਨਾਲ ਜਿਹੜਾ ਨਵਾਂ ਸਾਲ ਹੈ, ਇਹਨਾਂ ਦਾ ਜਿਹੜਾ ਨਵਾਂ ਸਾਲ ਕੱਲ੍ਹ ਚੜ੍ਹਨ ਜਾ ਰਿਹਾ, ਉਹ ਇੱਥੇ ਹੀ ਚਾਹ ਵਾਲੀ ਦੁਕਾਨ 'ਤੇ ਉਹਨਾਂ ਨਵਾਂ ਸਾਲ ਮਨਾਉਣਾ ਹੈ, ਕਿਉਂਕਿ ਉਹਨਾਂ ਵਾਸਤੇ ਇਹੀ ਉਹਨਾਂ ਦੀ ਰੋਜੀ ਰੋਟੀ ਆ, ਪਰ ਉਹਨਾਂ ਵਾਸਤੇ ਇੱਥੇ ਹੀ ਨਵਾਂ ਸਾਲ ਉਹਨਾਂ ਨੇ ਮਨਾਉਣਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, The Summer News.